ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ, ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ।
ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ, ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ।
ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਸਾਰਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਬੜਾ ਭਾਗਿਆਸ਼ਾਲੀ ਦਿਨ ਹੈ। ਸਿਰਫ ਹਿੰਦੁਸਤਾਨ ਨਹੀਂ, ਸਾਰੀ ਵਰਲਡ ਦੇ ਵਿੱਚ ਇਹ ਤਿਉਹਾਰ ਖੁਸ਼ੀਆਂ ਭਰਾ ਮਨਾਇਆ ਜਾ ਰਿਹਾ ਔਰ ਦੁਨੀਆ ਦੇ ਵਿੱਚ ਸਾਰੀ ਕੰਟਰੀਜ਼ ਇਹਨੂੰ ਬੜੇ ਪਿਆਰ ਨਾਲ ਔਰ ਸ਼ਰਧਾ ਨਾਲ ਮਨਾਉਂਦੇ ਆ। ਮੇਰਾ ਸਿਰਫ ਅੱਜ ਇਹ ਪ੍ਰਭੂ ਯਿਸੂ ਮਸੀਹ ਅੱਗੇ ਬੇਨਤੀ ਹੈ, ਅਰਦਾਸ ਹੈ ਕਿ ਸਾਰਿਆਂ ਨੂੰ ਚੰਗੀ ਸਿਹਤ ਬਖਸ਼ਿਓ, ਚੰਗੀ ਸੋਚ ਬਖਸ਼ਿਓ ਔਰ ਹਰ ਇੱਕ ਦਾ ਜਿਹੜਾ ਜੀਵਨ ਹੈ ਉਹ ਬਹੁਤ ਵਧੀਆ ਚੱਲੇ, ਦੁਨੀਆ ਦੀ ਹਰ ਖੁਸ਼ੀ ਉਹਨਾਂ ਨੂੰ ਨਸੀਬ ਹੋਵੇ ਔਰ ਜਿਸ ਪਿਆਰ ਔਰ ਸ਼ਰਧਾ ਦੇ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ, ਹਰ ਟਾਈਮ, ਹਰ ਸਾਲ ਇੱਦਾਂ ਹੀ ਇਹ ਤਿਉਹਾਰ ਮਨਾਏ ਜਾਣ। Thank you.
ਜੀ, ਬੋਲੋ। ਅੱਜ ਸ਼ੋਭਾ ਯਾਤਰਾ ਕੱਢੀ ਜਾਈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਲੈ ਕੇ, ਤੁਸੀਂ ਪਿੰਡ ਦੇ ਮੁਖੀ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹੋ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ ਵਾਂ ਵੀ ਹੈਪੀ ਕ੍ਰਿਸਮਸ 25 ਦਸੰਬਰ ਨੂੰ। ਪੂਰੇ ਬਹਿਲ ਸਾਹਿਬ ਦੇ ਪਰਿਵਾਰ ਦਾ ਆਉਂਦਾ ਦਿਲੋਂ ਧੰਨਵਾਦ ਕਰਦਾ ਤੇ ਪੂਰੇ ਪਿੰਡ 'ਚ ਉਹਨਾਂ ਦੇ ਪਿੰਡ ਵੱਲੋਂ ਸ਼ੁਭ ਕਾਮਨਾਵਾਂ ਤੇ ਉਹਨਾਂ ਦੇ ਪਰਿਵਾਰ ਨੂੰ।
ਨੌਜਵਾਨ ਪੀੜ੍ਹੀ ਨੂੰ ਕੀ
ਸਾਡੇ ਜੀਵਨ ਦੇ ਵਿੱਚ ਬਹੁਤ ਹੀ ਵਧੀਆ ਉਸ ਪਰਮੇਸ਼ਰ ਨੇ ਦਿੱਤਾ ਹੈ ਕਿ ਜਿਸ ਦੀ ਕਿਰਪਾ ਦੇ ਦੁਆਰਾ ਅਸੀਂ ਸਾਰੇ ਹੀ ਪਿੰਡ ਸਲੇਮਪੁਰ ਦੇ ਵਿੱਚ ਨਹੀਂ, ਗੁਰਦਾਸਪੁਰ ਔਰ ਪੂਰੇ ਪੰਜਾਬ, ਪੂਰੇ ਵਰਲਡ ਦੇ ਵਿੱਚ ਇਹ ਦਿਨ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਉਣ ਡਏ ਹਾਂ। ਅਸੀਂ ਆਸ ਰੱਖਦੇ ਹਾਂ ਕਿ ਇਸੇ ਹੀ ਤਰ੍ਹਾਂ ਸਭ ਜਿੰਨੇ ਵੀ ਲੋਕ ਉਹ ਪਰਮੇਸ਼ਰ ਦੇ ਵਿੱਚ ਚੱਲਣ ਔਰ ਸਦੀਪਕ ਜੀਵਨ ਦੇ ਅਧਿਕਾਰੀ ਹੋਣ। ਧੰਨਵਾਦ।
ਪਰਮੇਸ਼ਰ ਦੇ ਨਾਲ ਜੁੜਿਆ ਹੋਇਆ, ਅਸੀਂ ਇਹਨੂੰ ਧੂਮਧਾਮ ਨਾਲ ਮਨਾਈਏ। ਔਰ ਮੈਂ ਪੂਰੇ ਪਿੰਡ ਦਾ ਔਰ ਸਾਡੇ ਵਿੱਚ ਸਾਡੇ ਪਾਸਟਰ ਜੀ ਅਮਾਨਤ ਮਸੀਹ, ਸਾਡੇ ਪਿੰਡ ਮੰਗਲ ਸਾਹਿਬ ਤੋਂ ਸਰਪੰਚ ਸਾਹਿਬ ਔਰ ਖਾਸ ਕਰਕੇ ਸਾਡੇ ਸ਼੍ਰੀ ਬਹਿਲ ਜੀ ਦੇ ਪੂਰਾ ਪਰਿਵਾਰ ਜੋ ਸਾਡੇ ਵਿੱਚ ਪਹੁੰਚਿਆ ਵਾ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਪਹੁੰਚ ਕੇ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਹੇ ਨੇ।
ਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਇਸ ਕ੍ਰਿਸਮਸ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਪਣੇ ਪਿੰਡ ਦੀ ਕਲੀਸਿਆ ਔਰ ਸਰ ਬਹਿਲ ਸਾਹਿਬ ਜੋ ਇਸ ਜਗ੍ਹਾ ਤੇ ਸਾਡੇ ਕੋਲ ਪਹੁੰਚੇ ਨੇ, ਅਸੀਂ ਇਹਨਾਂ ਦਾ ਬੜਾ ਦਿਲੋਂ ਧੰਨਵਾਦ ਆ ਕਿ ਇਹ ਆਪਣੇ ਇਲਾਕੇ ਦੇ ਪੁਰਾਣੇ ਬੰਦੇ ਨੇ ਔਰ ਪੁਰਾਣੇ ਹੋਣ ਦੇ ਨਾਤੇ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ। ਇਸ ਕ੍ਰਿਸਮਸ ਡੇ ਤੇ ਅਸੀਂ ਵਰਲਡ ਵਿੱਚ ਜੋ ਮਨਾਇਆ ਜਾ ਰਿਹਾ, ਇਹਦੇ ਵਾਸਤੇ ਹੀ ਸਾਰਿਆਂ ਨੂੰ ਇਹ ਸੰਦੇਸ਼ ਆ ਕਿ ਪ੍ਰਭੂ ਯਿਸੂ ਮਸੀਹ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ। ਅਸੀਂ ਸਾਰੇ ਸਿੱਖ ਭਰਾ ਜੋ ਸਾਰੀ ਬਰਾਦਰੀ ਨੂੰ ਮਿਲ ਕੇ ਇਸ ਵੱਡੇ ਦਿਨ ਨੂੰ ਮਨਾ ਰਹੇ ਹਾਂ ਤੇ ਸਾਡਾ ਇਹੋ ਸੰਦੇਸ਼ ਆ ਕਿ ਸਾਰੇ ਮਿਲ ਜੁਲ ਕੇ ਰਹਿਣ।
ਕੈਪਟਨ ਦਵਿੰਦਰ ਸਿੰਘ ਪੂਰੇ ਮਸੀਹ ਪਰਿਵਾਰ ਨੂੰ ਵਧਾਈ ਦਿੰਦਾ ਤੇ ਇਹ ਸਾਰੇ ਇਨਸਾਨੀਅਤ ਨੂੰ ਬੇਨਤੀ ਕਰਨਾ ਕਿ ਜੋ ਯਿਸੂ ਮਸੀਹ ਮਹਾਰਾਜ ਨੇ ਸਾਨੂੰ ਰਸਤਾ ਦੱਸਿਆ, ਆਪਾਂ ਉੱਤੇ ਚੱਲੀਏ, ਪਿਆਰ ਨਾਲ ਰਹੀਏ ਤੇ ਉਹਦੇ ਨਾਲ ਸਾਡਾ ਭਲਾ ਹੋਏਗਾ। ਧੰਨਵਾਦ।
ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ, ਜਿਹੜਾ ਰੱਖੇ ਤੇਰੇ ਤੇ ਈਮਾਨ ਉਹ, ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ, ਤੂੰ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ, ਤੂੰ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ, ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ ਰੱਖਿਆ ਸ਼ੈਤਾਨ ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ ਰੱਖਿਆ ਸ਼ੈਤਾਨ।